ਸਤਿ ਸ਼੍ਰੀ ਅਕਾਲ, Jalandhar City Live ਨਾਲ ਜੁੜ ਚੁੱਕੇ ਸਾਰੇ ਦਰਸ਼ਕਾਂ ਨੂੰ ਧਨਤੇਰਸ ਦੀਆਂ ਬਹੁਤ-ਬਹੁਤ ਮੁਬਾਰਕਾਂ।
ਮਾਹੌਲ ਬਹੁਤ ਵਧੀਆ ਬਣਿਆ ਹੈ punjab ਗਵਰਨਮੈਂਟ ਦੇ ਸਦਕਾ, ਜੋ ਇਹਨਾਂ ਨੇ ਜੀਐਸਟੀ ਰੇਟ ਘਟਾਇਆ, ਉਹਦੇ ਨਾਲ ਬਾਜ਼ਾਰ 'ਚ ਰੌਣਕ ਪਰਤ ਆਈ ਹੈ।
ਜੀ।
ਪੁਰਾਣਾ ਤਿਉਹਾਰ ਬਣਿਆ ਹੈ ਬਜ਼ੁਰਗਾਂ ਦਾ, ਜਿਹਦੀ ਧਨਤੇਰਸ ਵਾਲੇ ਦਿਨ ਤੁਸੀਂ ਬਰਤਨ ਲੈਣਾ ਹੀ ਲੈਣਾ, ਉਹ ਕੋਈ ਜਿਹੜਾ ਵੀ ਬਰਤਨ ਲਾਈਕ ਕਰਦਾ ਉਹਨੂੰ ਦਿੱਤਾ ਜਾਂਦਾ ਹੈ।
ਹਾਂ, ਅੱਜ ਕੱਲ੍ਹ ਇੱਕ ਟ੍ਰੈਂਡ ਚੱਲ ਰਿਹਾ ਹੈ ਕਿ ਅਸੀਂ ਨਾ ਪਿੱਤਲ ਦਾ ਬਰਤਨ ਖਰੀਦਣਾ। ਪਿੱਤਲ ਹੋ ਗਿਆ, ਕਾਂਸੀ ਹੋ ਗਈ, ਤਾਂਬੇ ਦਾ ਹੋ ਗਿਆ, ਇੱਧਰ ਜ਼ਿਆਦਾ ਹੁਣ ਰੁਝਾਨ ਹੋ ਗਿਆ। ਹਾਂ, ਜੀ ਐਸ ਟੀ ਦਾ ਬਹੁਤ ਫਰਕ ਹੈ, ਕਿਉਂਕਿ ਹੁਣ ਜੀ ਐਸ ਟੀ ਨਾਮ ਮਾਤਰ ਹੈ, ਪੰਜ ਪਰਸੈਂਟ। ਉਹ ਕੀ ਹੈ ਕਿ ਦੁਕਾਨਦਾਰ ਖੁਦ ਵੀ ਆਪਣਾ ਮਾਰਜਨ 'ਚ ਐਡਜਸਟ ਕਰ ਲੈਂਦਾ ਔਰ ਗ੍ਰਾਹਕ ਨੂੰ ਜੇ ਕਹੀਏ ਵੀ ਤੇ ਉਹ ਵੀ ਇਤਰਾਜ਼ ਨਹੀਂ ਕਰਦਾ।
ਸਤਿ ਸ਼੍ਰੀ ਅਕਾਲ, Jalandhar City Live ਨਾਲ ਜੁੜ ਚੁੱਕੇ ਸਾਰੇ ਦਰਸ਼ਕਾਂ ਨੂੰ ਧਨਤੇਰਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਦੇ ਦਿਨ ਹਰ ਕੋਈ ਆਪਣੇ ਘਰ ਦੇ ਵਿੱਚ ਕੁਛ ਨਾ ਕੁਛ ਨਵਾਂ ਖਰੀਦ ਕੇ ਲਿਆਉਂਦਾ ਹੈ, ਕੋਈ ਜੁਐਲਰੀ ਖਰੀਦਦਾ ਹੈ, ਕੋਈ ਨਵਾਂ ਵਹੀਕਲ ਖਰੀਦਦਾ ਹੈ ਤੇ ਬਹੁਤ ਸਾਰੇ ਲੋਕ ਬਰਤਨਾਂ ਦੀ ਖਰੀਦ ਵੀ ਕਰਦੇ ਨੇ। ਅੱਜ ਇਹੀ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਬਾਜ਼ਾਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਅੱਜ ਦੇ ਦਿਨ ਤਾਂ ਕਾਫੀ ਸਾਰੀਆਂ ਰੌਣਕਾਂ ਲੱਗੀਆਂ ਹੁੰਦੀਆਂ ਨੇ ਤੇ ਕੁਝ ਜਿਹੜੀਆਂ ਭਾਂਡਿਆਂ ਦੀਆਂ ਦੁਕਾਨਾਂ ਨੇ ਉਹਦੇ ਤੇ ਅਸੀਂ ਵਿਜ਼ਿਟ ਕਰਾਂਗੇ ਤਾਂ ਦੇਖਾਂਗੇ ਕਿ ਅੱਜ ਦੇ ਦਿਨ ਲੋਕਾਂ ਦੇ ਵਿੱਚ ਕਿਹੋ ਜਿਹਾ ਰੁਝਾਨ ਹੈ ਭਾਂਡੇ ਖਰੀਦਣ ਦੇ ਲਈ, ਕਿਉਂਕਿ ਇਸ ਤੋਂ ਪਹਿਲਾਂ ਅਸੀਂ ਤੁਹਾਡੇ ਨਾਲ ਜੁਐਲਰੀ ਸ਼ਾਪ ਦੀਆਂ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਸਨ, ਜਿੱਥੇ ਕਿ ਬਹੁਤ ਸਾਰਾ ਇਕੱਠ ਸਾਨੂੰ ਨਜ਼ਰ ਆਇਆ ਸੀ, ਤੇ ਅੱਜ ਬਾਜ਼ਾਰ ਦੇ ਵਿੱਚ ਵੀ ਕਾਫੀ ਰੌਣਕ ਨਜ਼ਰ ਆ ਰਹੀ ਹੈ ਤੇ ਅੰਦਰ ਜਾ ਕੇ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਦੁਕਾਨ ਦੇ ਅੰਦਰ ਪਹੁੰਚ ਚੁੱਕੇ ਹਾਂ ਤੇ ਸਾਡੇ ਨਾਲ ਇੱਥੇ ਓਨਰ ਵੀ ਮੌਜੂਦ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਰ, ਅੱਜ ਧਨਤੇਰਸ ਦੇ ਮੌਕੇ ਤੇ ਬਾਜ਼ਾਰ ਦੇ ਵਿੱਚ ਮਾਹੌਲ ਕਿਹੋ ਜਿਹਾ ਬਣਿਆ ਹੋਇਆ?
ਮਾਹੌਲ ਬਹੁਤ ਵਧੀਆ ਬਣਿਆ ਹੈ punjab ਗਵਰਨਮੈਂਟ ਦੇ ਸਦਕਾ, ਜੋ ਇਹਨਾਂ ਨੇ ਜੀਐਸਟੀ ਰੇਟ ਘਟਾਇਆ, ਉਹਦੇ ਨਾਲ ਬਾਜ਼ਾਰ 'ਚ ਰੌਣਕ ਪਰਤ ਆਈ ਹੈ।
ਜੀ।
ਅਸੀਂ ਧੰਨਵਾਦੀ ਹਾਂ ਭਗਵੰਤ ਮਾਨ ਸਰਕਾਰ ਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਹੈ ਤੇ ਵਪਾਰੀਆਂ ਨੂੰ ਰਾਹਤ ਦਿੱਤੀ ਹੈ, ਤੇ ਵਪਾਰੀ ਵਰਗ ਵੱਲੋਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੇ ਬਾਜ਼ਾਰ 'ਚ ਰੌਣਕ ਦਾ ਮਾਹੌਲ ਪੈਦਾ ਕੀਤਾ ਹੈ।
ਜੀ। ਜੀ। ਜੀ, ਅਸੀਂ ਦੇਖ ਰਹੇ ਤੁਹਾਡੀ ਦੁਕਾਨ ਦੇ ਵਿੱਚ ਵੀ ਕਾਫੀ ਭੀੜ ਹੈ। ਅਜਿਹੀ ਕੀ ਕਿਹੜੀ ਆਈਟਮ ਹੈ ਜ਼ਿਆਦਾਤਰ ਜਿਹੜੀ ਲੋਕ ਖਰੀਦਣਾ ਪਸੰਦ ਕਰਦੇ?
ਪੁਰਾਣਾ ਤਿਉਹਾਰ ਬਣਿਆ ਹੈ ਬਜ਼ੁਰਗਾਂ ਦਾ, ਜਿਹਦੀ ਧਨਤੇਰਸ ਵਾਲੇ ਦਿਨ ਤੁਸੀਂ ਬਰਤਨ ਲੈਣਾ ਹੀ ਲੈਣਾ, ਉਹ ਕੋਈ ਜਿਹੜਾ ਵੀ ਬਰਤਨ ਲਾਈਕ ਕਰਦਾ ਉਹਨੂੰ ਦਿੱਤਾ ਜਾਂਦਾ ਹੈ। ਔਰ ਕੁਝ ਲੋਕ ਪਿੱਤਲ ਦਾ ਯੂਜ਼ ਕਰ ਰਹੇ ਹੈ, ਕੁਝ ਕਾਪਰ ਦਾ ਯੂਜ਼ ਕਰ ਰਹੇ ਹੈ, ਕੋਈ ਸਟੀਲ ਦਾ ਯੂਜ਼ ਕਰ ਰਿਹਾ ਹੈ। ਹਰ ਦੀ ਆਪਣੀ ਆਪਣੀ ਚੁਆਇਸ ਹੈ ਔਰ ਸਾਡੇ ਸੇਵਾ ਦੇਣੀ ਸਭ ਦਾ ਸਾਡਾ ਫਰਜ਼ ਬਣਦਾ ਵੀ ਹਰ ਬੰਦੇ ਨੂੰ ਉਹਦਾ ਉਹ ਚੀਜ਼ ਮੁਹੱਈਆ ਕਰਾਈ ਜਾਵੇ।
ਦੀਵਾਲੀ ਤੇ ਲੋਕਾਂ ਨੂੰ ਮੈਸੇਜ ਦੇਣਾ ਚਾਹੋਗੇ ਕੋਈ?
Punjab ਸੁਖੀ ਵਸੇ, ਚੜ੍ਹਦੀਆਂ ਕਲਾ ਰਹੇ, ਵਾਹਿਗੁਰੂ ਦਾ ਆਸਰਾ ਰਹੇ, ਬਾਬੇ ਨਾਨਕ ਦਾ ਆਸਰਾ ਰਹੇ।
ਜਿਵੇਂ ਅਸੀਂ ਤੁਹਾਨੂੰ ਬਾਜ਼ਾਰ ਦਾ ਮਾਹੌਲ ਦਿਖਾ ਰਹੇ ਹਾਂ, ਤਾਂ ਹੁਣ ਅਸੀਂ ਇੱਕ ਹੋਰ ਦੁਕਾਨ ਦੇ ਵਿੱਚ ਐਂਟਰ ਕੀਤੇ ਹੈ ਤੇ ਇਹਨਾਂ ਦੇ ਓਨਰ ਇੱਥੇ ਮੌਜੂਦ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਪਹਿਲਾਂ ਤਾਂ ਧਨਤੇਰਸ ਦੀਆਂ ਤੁਹਾਨੂੰ ਵੀ ਬਹੁਤ-ਬਹੁਤ ਮੁਬਾਰਕਾਂ।
ਸ਼ੁਕਰੀਆ ਜੀ, ਤੁਹਾਨੂੰ ਵੀ ਮੁਬਾਰਕਾਂ ਜੀ।
ਜੀ, ਤੇ ਅੱਜ ਮਾਹੌਲ ਕਿਹੋ ਜਿਹਾ ਹੈ ਬਾਜ਼ਾਰ ਦੇ ਵਿੱਚ, ਕਿਉਂਕਿ ਧਨਤੇਰਸ ਦੇ ਦਿਨ ਹਰ ਕੋਈ ਬਾਹਰ ਨਿਕਲਦਾ ਹੈ ਕੁਛ ਨਾ ਕੁਛ ਨਵਾਂ ਖਰੀਦਣ ਦੇ ਲਈ?
ਬਹੁਤ ਅੱਛਾ ਮਾਹੌਲ ਹੈ ਔਰ ਕਾਫੀ ਕਸਟਮਰ ਨਿਕਲ ਰਿਹਾ।
ਜੀ।
ਤੇ ਲੱਗਦਾ ਹੈ ਕਿ ਪਿਛਲੇ ਸਾਲ ਨਾਲੋਂ ਜ਼ਿਆਦਾ ਬਿਹਤਰ ਹੀ ਜਾਏਗਾ।
ਅ, ਲੋਕਾਂ ਦੇ ਵਿੱਚ ਕਿਹੜੀਆਂ ਚੀਜ਼ਾਂ ਨੂੰ ਲੈ ਕੇ ਜ਼ਿਆਦਾ ਰੁਝਾਨ ਦੇਖਿਆ ਜਾਂਦਾ ਹੈ? ਕਿਉਂਕਿ ਖਰੀਦ ਤਾਂ ਹਰ ਕੋਈ ਕਰਦਾ ਭਾਂਡਿਆਂ ਦੀ, ਕੋਈ ਵੱਖਰੀ ਆਈਟਮ ਹੈ ਜਿਹੜੀ ਜ਼ਿਆਦਾ ਸੇਲ ਹੁੰਦੀ ਹੈ?
ਹਾਂ, ਅੱਜ ਕੱਲ੍ਹ ਇੱਕ ਟ੍ਰੈਂਡ ਚੱਲ ਰਿਹਾ ਹੈ ਕਿ ਅਸੀਂ ਨਾ ਪਿੱਤਲ ਦਾ ਬਰਤਨ ਖਰੀਦਣਾ। ਪਿੱਤਲ ਹੋ ਗਿਆ, ਕਾਂਸੀ ਹੋ ਗਈ, ਤਾਂਬੇ ਦਾ ਹੋ ਗਿਆ, ਇੱਧਰ ਜ਼ਿਆਦਾ ਹੁਣ ਰੁਝਾਨ ਹੋ ਗਿਆ, ਕਿਉਂਕਿ ਸੋਸ਼ਲ ਸੋਸ਼ਲ ਮੀਡੀਆ ਤੇ ਵੀ ਆਮ ਸੁਣਨ ਚ ਆਉਂਦਾ ਹੈ ਕਿ ਪਿੱਤਲ ਤਾਂਬਾ ਅੱਛਾ ਹੁੰਦਾ ਹੈ। ਔਰ ਖਾਸ ਕਰਕੇ ਹੁਣ ਅਲਮੀਨੀਅਮ ਨੂੰ ਲੋਕ ਅਵੋਇਡ ਕਰਨ ਲੱਗ ਪਏ ਨੇ। ਹੁਣ ਅਲਮੀਨੀਅਮ ਪੁਰਾਣਾ ਵੇਚ ਕੇ ਸਾਡੇ ਕੋਲ ਨਵਾਂ ਸਟੇਨਲੈਸ ਸਟੀਲ ਦਾ ਸਮਾਨ ਜਾਂ ਪਿੱਤਲ ਦਾ ਜਾਂ ਤਾਂਬੇ ਦਾ ਖਰੀਦ ਰਹੇ ਨੇ।
ਮਤਲਬ ਉਹਦੀ ਕਰੋਕਰੀ ਵੀ ਅਸੀਂ ਪਿੱਛੇ ਦੇਖ ਸਕਦੇ ਹਾਂ ਕਿ ਬਹੁਤ ਸਾਰੇ ਡਿਜ਼ਾਈਨ ਦੇ ਵਿੱਚ ਆ ਰਹੀ ਹੈ। ਇਹ ਡਿਮਾਂਡਿੰਗ ਹੁੰਦੀ ਹੈ ਲੋਕਾਂ ਦੇ ਵੱਲੋਂ?
ਹਾਂ, ਨਹੀਂ, ਅੱਜ ਕੱਲ੍ਹ ਹੁਣ ਹਰ ਚੀਜ਼ 'ਚ ਵੈਰਾਈਟੀ ਬਹੁਤ ਆਉਂਦੀ ਹੈ, ਹਰ ਚੀਜ਼ 'ਚ ਡਿਜ਼ਾਈਨਿੰਗ ਬਹੁਤ ਆਉਂਦੀ ਹੈ ਔਰ ਸਾਡੀ ਤੇ ਇਨਵੈਸਟਮੈਂਟ ਵੱਧ ਗਈ ਹੈ ਜੀ, ਲੇਕਿਨ ਉਸ ਡਿਜ਼ਾਈਨਿੰਗ ਦੇ ਕਾਰਨ ਗਾਹਕ ਵੀ ਬਹੁਤ ਵੱਧ ਗਿਆ।
ਜੀਐਸਟੀ ਦਾ ਕਿੰਨਾ ਫਰਕ ਪਿਆ ਇਸ ਵਾਰ?
ਹਾਂ, ਜੀਐਸਟੀ ਦਾ ਬਹੁਤ ਫਰਕ ਹੈ, ਕਿਉਂਕਿ ਹੁਣ ਜੀਐਸਟੀ ਨਾਮ ਮਾਤਰ ਹੈ, ਪੰਜ ਪਰਸੈਂਟ ਜੀ। ਉਹ ਕੀ ਹੈ ਕਿ ਦੁਕਾਨਦਾਰ ਖੁਦ ਵੀ ਉਹ, ਅਹ, ਆਪਣਾ ਮਾਰਜਨ 'ਚ ਐਡਜਸਟ ਕਰ ਲੈਂਦਾ ਹੈ ਔਰ ਗ੍ਰਾਹਕ ਨੂੰ ਜੇ ਕਹੀਏ ਵੀ ਤੇ ਉਹ ਵੀ ਇਤਰਾਜ਼ ਨਹੀਂ ਕਰਦਾ, ਕਿਉਂਕਿ ਅੱਗੇ ਹੁੰਦਾ ਸੀ ਬਾਰਾਂ ਪਰਸੈਂਟ ਤੋਂ ਮਾਰਜਨ ਵੀ ਇੰਨਾ ਕੁ ਬਾਰਾਂ, ਪੰਦਰਾਂ, ਵੀਹ ਪਰਸੈਂਟ ਮਾਰਜਨ ਹੁੰਦਾ ਸੀ। ਇਸ ਕਰਕੇ ਦੁਕਾਨਦਾਰ ਇਨਕਲੂਡਿੰਗ ਰੇਟ ਦੱਸਣ ਤੋਂ ਗੁਰੇਜ਼ ਕਰਦਾ ਸੀ। ਲੇਕਿਨ ਹੁਣ ਪੰਜ ਪਰਸੈਂਟ ਹੋਣ ਕਰਕੇ ਸਾਡਾ ਬੇਸ਼ੱਕ ਮਾਰਜਨ ਪੰਦਰਾਂ ਪਰਸੈਂਟ ਹੀ ਹੈ, ਲੇਕਿਨ ਪੰਜ ਪਰਸੈਂਟ ਅਗਰ ਜੀਐਸਟੀ ਕੋਲੋਂ ਪੈ ਵੀ ਜਾਂਦਾ ਤਾਂ ਵੀ ਦਸ ਪਰਸੈਂਟ ਤਾਂ ਬਚਦਾ ਹੀ ਹੈ ਨਾ।
ਮਤਲਬ ਹੁਣ ਦੁਕਾਨਦਾਰ ਵੀ ਖੁਸ਼ ਹੈ ਤੇ ਗ੍ਰਾਹਕ ਵੀ।
ਹਾਂਜੀ ਹਾਂਜੀ, ਦੁਕਾਨਦਾਰ ਵੀ ਖੁਸ਼ ਹੈ ਔਰ ਲੋਕਾਂ ਦੀ ਬੱਚਤ ਵੀ ਹੋ ਰਹੀ ਹੈ। ਜਿਹੜੀ ਅੱਗੇ ਚੀਜ਼ ਅਸੀਂ ਇੱਕ ਸੌ ਪੰਦਰਾਂ ਦੀ ਵੇਚਦੇ ਸੀ, ਬਾਰਾਂ ਪਰਸੈਂਟ ਉੱਪਰ ਜੀਐਸਟੀ ਲਗਾ ਕੇ ਉਹ ਡੇਢ ਸੌ, ਸਵਾ ਸੌ ਤੋਂ ਉੱਪਰ ਟੱਪ ਜਾਂਦੀ ਸੀ, ਹੁਣ ਉਹਨੂੰ ਇੱਕ ਸੌ ਪੰਦਰਾਂ 'ਚ ਮਿਲ ਰਹੀ ਹੈ। ਹਾਂ, ਬੱਚਤ ਤੇ ਹੈ ਹੀ ਹੈ, ਇਹ 'ਚ ਕੋਈ ਦੋ ਰਾਏ ਨਹੀਂ। ਬਾਜੀ, ਸਾਰਿਆਂ ਦੀ ਦੀਵਾਲੀ ਬਹੁਤ ਅੱਛੀ ਨਿਕਲੇ। ਬਿਜ਼ਨਸ ਜਿਹੜੇ ਦੁਕਾਨਦਾਰ ਨੇ, ਉਹਨਾਂ ਦਾ ਬਿਜ਼ਨਸ ਹੋਰ ਵਧੇ ਔਰ ਵ- ਵੱਧ ਵੀ ਰਿਹਾ ਹੈ ਔਰ ਉਮੀਦ ਵੀ ਹੈ। ਔਰ ਜਿਸ ਤਰ੍ਹਾਂ ਦੀ ਬਾਜ਼ਾਰ ਦੇ ਵਿੱਚ ਰੌਣਕ ਦੇਖ ਰਹੇ ਹਾਂ, ਇਸ ਵਾਰ ਦੀਵਾਲੀ ਬਹੁਤ ਅੱਛੀ ਜਾਏਗੀ।